ਸਵਾਗਤ ਹੈ ਜੀ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਅੱਜ ਅਸੀਂ ਉੱਥੋਂ ਵੀਡੀਓ ਸ਼ੁਰੂ ਕੀਤੀ ਹੈ ਜਿੱਥੋਂ ਅਸੀਂ ਵੀਡੀਓ ਪਹਿਲੀ ਖਤਮ ਕਰਤੀ ਸੀ। ਇੱਥੋਂ ਅਸੀਂ ਨਾਲ ਹੀ ਮਲਾਡ ਆਏ, ਜਿਸ ਇਲਾਕੇ ਵਿੱਚ ਅਸੀਂ ਫਿਰ ਰਹੇ ਹਾਂ। ਇੱਥੇ ਅਸੀਂ ਸਟੇਸ਼ਨ ਤੇ ਪਹੁੰਚੇ ਨਾਲ ਦੀ ਨਾਲ, ਤੇ ਇੱਥੋਂ ਫਿਰ ਅਸੀਂ ਟ੍ਰੇਨ ਦੀ ਟਿਕਟ ਲੈ ਕੇ, ਸਭ ਤੋਂ ਵੱਧ ਲੋਕ ਲੋਕਲ ਜਿਹੜੀਆਂ ਟ੍ਰੇਨਸ ਹੁੰਦੀਆਂ ਉਹਦੇ ਤੇ ਸਫ਼ਰ ਕਰਦੇ ਆ, ਕਿਉਂਕਿ ਸਸਤੀ ਪੈਂਦੀ ਹੈ, ਜਲਦੀ ਪਹੁੰਚ ਜਾਂਦੀ ਹੈ ਤੇ ਨਾਲ ਦੀ ਨਾਲ ਲੋਕ ਆਪਣਾ ਟਾਈਮ ਬਚਾ ਲੈਂਦੇ ਆ। ਬਾਕੀ ਆਟੋਜ਼ ਵਗੈਰਾ, ਲੋਕਲ ਬੱਸਾਂ ਵੀ ਬਹੁਤ ਚੱਲਦੀਆਂ। ਮੁੰਡਾ ਪਾ ਰਿਹਾ ਸੀ ਆਪਣੀ ਸਟਰੀਕ ਤੇ ਇੱਥੇ ਅਸੀਂ ਪਹੁੰਚ ਗਏ ਚਰਚ ਗੇਟ। ਇਹ ਬਹੁਤ ਸੋਹਣਾ ਬਣਿਆ ਹੋਇਆ, ਸਭ ਤੋਂ ਸੋਹਣਾ ਮੈਨੂੰ ਲੱਗਦਾ ਜੇ ਕੋਈ ਰੇਲਵੇ ਸਟੇਸ਼ਨ ਹੋਊਗਾ ਤਾਂ ਉਹ ਇਹ ਹੋਊਗਾ, ਕਿਉਂਕਿ ਇਹ ਬਹੁਤ ਸੋਹਣਾ, ਬਹੁਤ ਹੀ ਸੋਹਣਾ ਤੇ ਕਲੀਨ ਵੀ ਸੀ। ਇੱਥੇ ਮੈਂ ਕਿਹਾ ਵੀ ਮੈਂ ਮੂਹਰੇ ਚੱਲਦਾ ਤੇ ਮੈਂ ਕਿਹਾ ਮੁੰਡਿਆ ਤੂੰ ਪਿੱਛੋਂ ਵੀਡੀਓ ਬਣਾ। ਇੱਥੇ ਥੱਲੇ ਲੰਘਣ ਦੇ ਲਈ ਰਸਤਾ ਸੀ ਤੇ ਇੱਥੋਂ ਅਸੀਂ ਕ੍ਰੋਸ ਕਰਕੇ ਵਿੱਚ ਦੀ ਤੇ ਅਸੀਂ ਆ ਗਏ ਜੀ ਉੱਪਰਲੀ ਸਾਈਡ। ਜਦੋਂ ਅਸੀਂ ਉੱਪਰ ਨੂੰ ਆਏ ਤਾਂ ਇੱਥੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਵੀਡੀਓ ਬਣਾ ਲਈਏ। ਇੱਥੇ ਵੀ ਬਹੁਤ ਸਾਫ਼ ਸੁਥਰਾ ਸੀ ਤੇ ਇੱਥੇ ਮੇਰਾ ਫਿਰ ਠੇਡਾ ਲੱਗ ਗਿਆ, ਇੱਥੇ ਡਿੱਗ ਪੈਣੀ ਸੀ। ਜਿਹੜੀ ਸ਼ਹਿਰਾਂ 'ਚ ਮੈਂ ਇੱਕ ਗੱਲ ਵੇਖੀ ਹੈ ਕਿ ਲੋਕ ਐਕਟਿਵ ਨੇ, ਕੰਮ ਕਰਦੇ ਨੇ, ਮਿਹਨਤ ਕਰਦੇ ਨੇ, ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ। ਆਹ ਫਿਰ ਚੀਜ਼ਾਂ ਆਪਾਂ ਫਿਲਮਾਂ 'ਚ ਵੇਖਦੇ ਹੁੰਦੇ ਹਾਂ। ਤੇ ਇੱਥੋਂ ਅਸੀਂ ਕ੍ਰੋਸ ਕੀਤਾ ਆਹ ਫਿਰ ਚੌਂਕ ਨੂੰ। ਇੱਥੇ ਲੋਕੇਸ਼ਨ ਸੋਹਣੀ ਸੀ, ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਹਾਂ ਆਪਾਂ। ਤੇ ਇੱਥੋਂ ਫਿਰ ਅਸੀਂ ਅੱਗੇ ਆਹ ਇੱਕ ਜਿਵੇਂ ਰਾਜਨੀਤਿਕ ਲੋਕ ਨੇ ਜਿਹੜੇ, ਉਹਨਾਂ ਦੇ ਲਈ ਕੋਈ ਭਵਨ ਬਣੇ ਹੁੰਦੇ ਨੇ, ਬਿਲਡਿੰਗਸ ਵਗੈਰਾ ਬਣੀਆਂ ਹੁੰਦੀਆਂ ਨੇ, ਤਾਂ ਆਹ ਨਾਲ ਹੀ ਇੱਥੇ ਬਣਿਆ ਹੋਇਆ ਸੀ ਇੱਦਾਂ। ਇਹਦੇ ਉਰਲੀ ਸਾਈਡ ਆ ਬਹੁਤ ਵੱਡਾ ਗਰਾਊਂਡ ਆ ਵੀ, ਤੇ ਉਹ ਬੱਚੇ ਕ੍ਰਿਕਟ ਖੇਡ ਰਹੇ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਖੇਡ ਰਹੇ ਆ ਨਾਲੇ। ਤੇ ਫਿਰ ਅਸੀਂ ਆਏ ਟੈਕਸੀ ਕਰਨ, ਇਹਨੂੰ ਪੁੱਛਿਆ ਵੀ ਭਾਊ ਜਾਣਾ ਅਸੀਂ Gate Of India ਵੱਲ। ਚਲੋ ਜੀ, ਇਹਨੇ ਕੀਤਾ ਗੱਡੀ ਸਟਾਰਟ, ਅਸੀਂ ਬੈਠੇ। ਇੱਥੇ ਮੈਂ ਫੋਨ ਰੱਖਣ ਲੱਗਾ ਸੀ ਮੂਹਰੇ, ਰੱਖਿਆ ਹੀ ਨਹੀਂ ਗਿਆ ਮੈਥੋਂ। ਵੀ ਉਹ ਕਹਿੰਦਾ ਟਿਕਣਾ ਨਹੀਂ, ਨਾਲ ਦਾ ਬੰਦਾ ਵੇਖੋ ਖੁਸ਼ ਹੋ ਗਿਆ, ਡਰਾਈਵਰ ਵੀ ਦੇਖ ਬੜਾ ਖੁਸ਼ ਲੱਗਣ ਦਿਆ। ਤੇ ਮੈਂ ਚੱਲ ਬਾਅਦ ਵਿੱਚ ਫਿਰ ਫੋਨ ਹੱਥ 'ਚ ਹੀ ਫੜਿਆ। ਮੈਂ ਕਿਹਾ, ਕਹਿੰਦਾ ਨਹੀਂ ਟਿਕਣਾ, ਮੈਂ ਕਿਹਾ ਮੈਂ ਟਿਕਾਉਣਾ, ਨਹੀਂ ਟਿਕਿਆ ਜੀ। ਲਓ ਫਿਰ ਫੋਨ ਹੱਥ 'ਚ ਆ ਗਿਆ, ਛੋਟੀ ਜਿਹੀ ਵੀਡੀਓ ਬਣਾ ਲਈ। ਮੈਂ ਕਿਹਾ ਚਲੋ ਇੱਥੇ ਲੋਕੇਸ਼ਨ ਸੋਹਣੀ ਸੀ, ਜਿਵੇਂ ਬਾਹਰ ਮਾਹੌਲ ਹੁੰਦਾ। ਮੈਂ ਦੁਬਈ ਗਿਆ ਸੀ, ਉੱਥੇ ਬਹੁਤ ਸੋਹਣਾ ਪਿਆਰਾ ਮਾਹੌਲ ਸੀ ਇੱਦਾਂ, ਤੇ ਇੱਥੇ ਵੀ ਮੈਨੂੰ ਬਹੁਤ ਸੋਹਣੀ ਲੋਕੇਸ਼ਨ ਲੱਗੀ। ਮੈਂ ਕਿਹਾ ਚਲੋ ਇੱਥੇ ਛੋਟੀ ਜਿਹੀ ਵੀਡੀਓ ਬਣਾ ਲਈ। ਆਹ ਪਹੁੰਚ ਗਏ ਅਸੀਂ Gate Of India. ਇੱਥੇ ਹੀ ਆ ਜਿਹੜਾ ਹੋਟਲ ਵਗੈਰਾ ਬਣੇ ਹੋਏ ਆ, ਜਿਹਨੂੰ ਵਾਹਵਾ ਹੀ ਮਸ਼ਹੂਰ ਹੋਟਲ ਕਿਹਾ ਜਾਂਦਾ। ਤੇ ਇੱਥੇ ਪਹੁੰਚੇ, ਇੱਥੇ ਮੈਂ ਕਿਹਾ ਵੀ ਮੈਨੂੰ ਥੋੜ੍ਹਾ ਜਿਹਾ ਅੱਗੇ ਹੋਣਾ ਜ਼ਰੂਰੀ ਹੈ ਮੇਰਾ। ਮੈਂ ਕਿਹਾ ਮੇਰੀਆਂ ਯਾਦਾਂ ਰਹਿ ਜਾਣਗੀਆਂ, ਫਿਰ ਮੈਂ ਕਦੇ ਵਿਹਲਾ ਬੈਠ ਕੇ ਬੰਦਾ ਵੇਖ ਲੈਂਦਾ ਹੈ ਨਾ ਜਦੋਂ ਫਰੀ ਹੋਵੇ। ਇਹ ਕਹਿੰਦਾ ਤੁਹਾਨੂੰ ਘੁਮਾਉਣ ਲੈ ਕੇ ਚੱਲਦੇ ਹਾਂ। ਇਹਨੇ ਆਹ ਫੋਟੋਆਂ ਵਗੈਰਾ ਵਿਖਾਈਆਂ। ਮੈਂ ਕਿਹਾ ਵੀ ਨਹੀਂ, ਅੱਜ ਤਾਂ ਇੱਥੇ ਹੀ ਘੁੰਮ ਲਈਏ। ਕਈ ਵਾਰ ਕਿਸੇ ਨੂੰ ਅਟੈਂਸ਼ਨ ਦੇਣੀ ਵੀ ਜ਼ਰੂਰੀ ਹੁੰਦੀ ਹੈ, ਲੰਘਣ ਨੂੰ ਤਾਂ ਆਪਾਂ ਸਿੱਧਾ ਵੀ ਲੰਘ ਸਕਦੇ ਹਾਂ।
ਤੇ ਇੱਥੋਂ ਜੀ ਫਿਰ ਅੱਗੇ ਨੂੰ ਵੱਧਦੇ ਹੋਏ ਅਸੀਂ, ਮੂਹਰੇ ਮੇਰੇ ਫੋਰਨ ਤੋਂ ਆਏ ਹੋਏ ਲੋਕ ਵੀ ਜਾ ਰਹੇ ਸੀ, ਇਹ ਵੀ ਘੁੰਮਦੇ ਫਿਰਦੇ ਸੀ ਇੱਥੇ। ਤੇ ਇਹ ਵੀ ਸੇਮ ਉਹੀ ਹੈ ਨਾ, ਕੈਮਰਾ ਫੋਟੋਜ਼ ਖਿੱਚਣੀਆਂ ਇਹ ਬਹੁਤ ਜ਼ਰੂਰੀ ਹੁੰਦੀਆਂ ਅਤੇ ਇਹੀ ਤੁਹਾਡੇ ਲਈ ਯਾਦਾਂ ਰਹਿੰਦੀਆਂ ਕਿਤੇ ਤੁਸੀਂ ਜਾਂਦੇ ਹੋ, ਕਿਸੇ ਘੁੰਮਦੇ ਹੋ, ਹੈ ਨਾ। ਆਹ ਸੋਹਣੀ ਲੋਕੇਸ਼ਨ ਆ, ਬਹੁਤ ਜ਼ਿਆਦਾ ਸੋਹਣੀ ਲੋਕੇਸ਼ਨ। ਅਤੇ ਇਹ ਮੈਂ ਕਿਹਾ ਇਹਨੂੰ ਕੈਪਚਰ ਕਰ ਲਈਏ, ਯਾਦ ਰਹਿ ਜਾਂਦੀ ਹੈ। ਅਤੇ ਇਹ ਮੁੰਡਾ ਮੂਹਰੇ ਫਿਰਦਾ। ਇੱਥੇ ਜਿਹੜਾ ਕੰਮ ਸਭ ਤੋਂ ਵੱਧ ਚੱਲਦਾ ਉਹ ਮੈਨੂੰ ਲੱਗਦਾ ਕੈਮਰੇ ਵਾਲਿਆਂ ਦਾ, ਇੱਥੇ ਜਿਹੜਾ ਮੇਨ ਥਾਂ 'ਤੇ। ਅਤੇ ਖਾਣ ਪੀਣ ਤਾਂ ਚਲੋ ਬੰਦਾ ਜਿੱਥੇ ਵੀ ਕੋਈ ਕੰਮ ਖੋਲ੍ਹ ਵੀ ਲਵੇ ਤਾਂ ਮੈਨੂੰ ਲੱਗਦਾ ਉਹ ਤਾਂ ਚੱਲਣਾ ਹੀ ਚੱਲਣਾ। ਇੱਥੇ ਮੈਂ ਇਹਨੂੰ ਥੋੜ੍ਹਾ ਜਿਹਾ ਹੋਰ ਜ਼ਿਆਦਾ ਵੀਡੀਓ ਬਣਾ ਲੈਂਦੇ ਹਾਂ ਇਹਦੀ, ਸੋਹਣਾ ਮਾਹੌਲ ਆ। ਇੱਥੇ ਮੁੰਡੇ ਨੂੰ ਕਿਹਾ, ਮੈਂ ਕਿਹਾ ਵੀ ਆਹ ਵਿਖਾ ਆਪਣੇ ਵੇਖਣ ਵਾਲਿਆਂ ਨੂੰ ਵੀ ਕਿੰਨਾ ਇੱਥੇ ਮਾਹੌਲ ਪਿਆਰਾ। ਅਤੇ ਇੱਥੇ ਜੀ ਅਲੱਗ-ਅਲੱਗ ਹਿਸਾਬ ਦੇ ਨਾਲ ਆ, ਤੁਸੀਂ ਇਕੱਲੇ ਜਾਣਾ ਚਾਹੁੰਦੇ ਹੋ, ਨਾਲ ਲੋਕਾਂ ਦੇ ਜਾਣਾ ਚਾਹੁੰਦੇ ਹੋ, ਮਤਲਬ ਪਾਣੀ ਦੇ ਵਿੱਚ ਤੁਸੀਂ ਰਾਈਡ ਕਰਨੀ ਆ, ਉਹਦੇ ਵਿੱਚ ਤੁਸੀਂ ਹੈ ਨਾ ਇੰਜੋਏ ਕਰਨਾ ਚਾਹੁੰਦੇ ਹੋ, ਤਾਂ ਜਿਵੇਂ ਵੀ ਹੈ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿਵੇਂ ਜਾਣਾ ਚਾਹੁੰਦੇ ਹੋ। Gate Of India ਉਹ ਪਿੱਛੇ ਆ, ਤੁਸੀਂ ਵੇਖ ਰਹੇ ਹੋ, ਹੈ ਨਾ। ਅਤੇ ਬਹੁਤ ਲੋਕ ਆਉਂਦੇ ਨੇ ਇੱਥੇ ਘੁੰਮਣ। ਫਿਰ ਅਸੀਂ ਅੰਦਰ ਨੂੰ ਗਏ, ਮੈਂ ਕਿਹਾ ਵੀ ਚੱਲ ਮੁੰਡਿਆ ਆਪਾਂ ਵੀ ਕਿਸ਼ਤੀ ਵਿੱਚ ਚੱਲਦੇ ਹਾਂ, ਪਾਣੀ ਦੇ ਜਹਾਜ਼ 'ਚ ਬੈਠੀਏ, ਮੈਂ ਕਿਹਾ ਚੱਲ ਕੇ ਆਪਾਂ। ਇੱਥੇ ਲੋਕ ਜੀ ਚੱਲ ਸੋ ਚੱਲ, ਅਤੇ ਲੋਕ ਇੰਜੋਏ ਕਰਦੇ ਆ। ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਸੀ, ਜ਼ਿੰਦਗੀ ਇੰਨੀ ਖੁਸ਼ਹਾਲ ਨਹੀਂ ਹੁੰਦੀ, ਇਹ 'ਚ ਰੰਗ ਤੁਹਾਨੂੰ ਭਰਨਾ ਪੈਂਦਾ। ਜਿਵੇਂ ਆਪਾਂ ਚਾਹ ਬਣਾਉਂਦੇ ਹਾਂ ਨਾ ਘਰੇ, ਅਤੇ ਚਾਹ ਵਿੱਚ ਜਿੰਨਾ ਮਿੱਠਾ ਪਾਵਾਂਗੇ ਉਨਾ ਸਵਾਦ। ਜ਼ਿੰਦਗੀ ਵਿੱਚ ਵੀ ਇੱਦਾਂ ਹੀ ਤੁਹਾਨੂੰ ਸੁਗੰਧ ਭਰ ਕੇ ਰੱਖਣੀ ਪੈਂਦੀ ਹੈ, ਖੁਸ਼ਬੂ ਭਰ ਕੇ ਰੱਖਣੀ ਪੈਂਦੀ ਹੈ, ਫਿਰ ਹੀ ਇੰਜੋਏ ਕਰ ਸਕਦੇ ਹਾਂ ਆਪਾਂ। ਮੁੰਡੇ ਨੇ ਲਈ ਟਿਕਟ ਅਤੇ ਇੱਥੇ ਫਿਰ ਅਸੀਂ ਵੀ ਭਾਈ ਅਸੀਂ ਕਿਹਾ ਚੱਲ ਥੋੜ੍ਹੀ ਬਹੁਤੀ ਵੀਡੀਓ ਬਣਾ ਲੈਂਦੇ ਹਾਂ ਆਪਾਂ। ਅਤੇ ਆਪਾਂ ਵੀ ਬੋਟ ਦੇ ਵਿੱਚ ਬੈਠ ਕੇ ਜਾਂਦੇ ਹਾਂ ਅਤੇ ਪਾਣੀ ਨੂੰ ਥੋੜ੍ਹਾ ਇੰਜੋਏ ਕਰਦੇ ਹਾਂ। ਫਸਟ ਟਾਈਮ ਮੈਂ ਇੱਦਾਂ ਬੈਠਾ ਸੀ। ਅਸੀਂ ਬੈਠੇ ਹਾਂ ਜੀ ਨਾਲ ਲੋਕਾਂ ਦੇ। ਆਹ ਅੰਕਲ ਆਂਟੀ ਸੀਗੇ ਇੱਕ, ਇਹਨਾਂ ਨੇ ਥੋੜ੍ਹਾ ਮਾਹੌਲ ਮੈਨੂੰ ਵਧੀਆ ਬਣਾ ਤਾ ਵੀ ਇਸ ਉਮਰ ਦੇ ਵਿੱਚ ਵੀ ਦੋਵੇਂ ਜਣੇ ਆਏ ਆ ਅਤੇ ਇੰਜੋਏ ਕਰ ਰਹੇ। ਇਹਨਾਂ ਦੇ ਦੋਨਾਂ ਦੇ ਹੱਥ 'ਚ ਫੋਨ ਸੀ, ਇਹਨਾਂ ਨੇ ਬੜੀਆਂ ਵੀਡੀਓਜ਼ ਬਣਾਈਆਂ, ਪਿਆਰਾ ਲੱਗਿਆ ਮਾਹੌਲ। ਬਾਕੀ ਜਿੰਨੇ ਵੀ ਲੋਕ ਬੈਠੇ ਸੀ ਸਾਰੇ ਆਪਣਾ ਆਪਣਾ ਇੰਜੋਏ ਕਰ ਰਹੇ ਆ, ਸਾਰੇ ਬੱਚੇ ਵੀ ਇੰਜੋਏ ਕਰਦੇ ਪਏ ਸੀ। ਅਤੇ ਲੋਕੇਸ਼ਨ ਬੜੀ ਸੋਹਣੀ ਲੱਗੀ ਇੱਥੋਂ ਮੈਨੂੰ। ਅਤੇ ਪਹਿਲੀ ਵਾਰ ਜਦੋਂ ਬੰਦਾ ਆਉਂਦਾ ਤਾਂ ਥੋੜ੍ਹਾ ਜਿਹਾ ਇੰਜੋਏ ਵੀ ਕਰਦਾ ਉਹ। ਫਿਰ ਵਿੱਚ ਜੇ ਜਾ ਕੇ ਜਦੋਂ ਮੈਂ ਪਾਣੀ 'ਤੇ ਗਿਆ, ਮੈਨੂੰ ਜੋ ਮਹਿਸੂਸ ਹੋਇਆ 10-15 ਕੁ ਮਿੰਟਾਂ ਬਾਅਦ ਕਿ ਬਸ ਹੁਣ ਹੋ ਗਿਆ, ਵਾਪਸ ਲੈ ਲੈਣ। ਤਾਂ ਉੱਥੇ ਮੈਨੂੰ ਇੱਕ ਗੱਲ ਫੀਲ ਹੋਈ ਕਿ ਜਦੋਂ ਤੁਸੀਂ ਕਿਸੇ ਵੀ ਨਵੀਂ ਜਗ੍ਹਾ 'ਤੇ ਜਾਂਦੇ ਹੋ, 1, 2, 4 ਮਿੰਟਾਂ ਲਈ ਤੁਸੀਂ ਐਕਸਾਈਟਡ ਹੁੰਦੇ ਹੋ, ਉਹਦੀ ਖੁਸ਼ੀ ਬਾਅਦ ਵਿੱਚ ਗਵਾਚ ਜਾਂਦੀ ਹੈ। ਉਹ ਖੁਸ਼ੀ ਸਾਨੂੰ ਬਣਾ ਕੇ ਰੱਖਣੀ ਪੈਂਦੀ ਹੈ। ਮਤਲਬ ਕਿਸੇ ਚੀਜ਼ ਵਿੱਚ ਖੁਸ਼ੀ ਕੋਈ ਹੁੰਦੀ ਨਹੀਂ, ਆਨੰਦ ਕੋਈ ਹੁੰਦਾ ਨਹੀਂ, ਆਪਾਂ ਨੂੰ ਉਹ ਬਣਾ ਕੇ ਰੱਖਣਾ ਪੈਂਦਾ। ਤਾਂ ਇੱਥੇ ਫਿਰ ਮੈਂ ਕਿਹਾ ਵੀ ਮੁੰਡਿਆ ਮੈਨੂੰ ਥੋੜ੍ਹਾ ਜਿਹਾ ਤੂੰ ਵਿੱਚ ਬਣਾ ਲਾ ਵੀਡੀਓ ਦੇ। ਅਤੇ ਲੋਕ ਕਾਫੀ ਬੈਠੇ ਆ, ਅਸੀਂ ਵਿਚਾਲੇ ਖੜ੍ਹੇ ਸੀ। ਅਸੀਂ ਕਿਹਾ ਵੀ ਵਿਚਾਲੇ ਖੜ੍ਹ ਜਾਈਏ, ਆਪਾਂ ਬੈਠਣਾ ਨਹੀਂ, ਆਪਾਂ ਬੈਠਾਂਗੇ ਬਾਅਦ 'ਚ ਹੌਲੀ ਹੌਲੀ। ਇਹ ਮੁੰਡਾ ਨਾਲ ਅਤੇ ਇਹ ਭਾਈ ਤਰ੍ਹਾਂ ਤਰ੍ਹਾਂ ਦੀ ਵਾਹਿਗੁਰੂ ਦੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਸਾਰੇ ਤਰ੍ਹਾਂ ਦੇ ਲੋਕ ਨਾਲ ਇਹਨਾਂ ਦੇ ਇੰਜੋਏ ਕਰਦੇ ਹੋਏ। ਇੱਥੇ ਪੰਛੀਆਂ ਨੇ ਬੜੀ ਰੌਣਕ ਲਾਈ ਆਲੇ ਦੁਆਲੇ।
ਭੱਜੇ ਫਿਰਦੇ ਸੀ ਤੇ ਸਾਰੇ ਆਪਣੀ ਆਪਣੀ ਵੀਡੀਓ ਬਣਾਉਣ ਦੇ ਵਿੱਚ। ਆਹ ਭਾਊ ਨੂੰ ਲੱਗਦਾ ਕੋਈ ਫਿਕਰ ਆ ਜਿਹੜਾ ਫੋਨ 'ਤੇ ਲੱਗਿਆ ਪਿਆ ਪਾਣੀ 'ਚ ਬੈਠਾ ਹੋਈ। ਤੇ ਉਹ ਖੜ੍ਹੇ ਹੋ ਗਏ ਜੀ ਅੰਕਲ ਆਂਟੀ, ਇਹਨਾਂ ਨੇ ਬਹੁਤ ਵੀਡੀਓਜ਼ ਬਣਾਈਆਂ। ਤੇ ਅੰਕਲ ਨੇ ਮੈਨੂੰ ਕਿਹਾ ਸੀ, ਕਹਿੰਦਾ ਪੁੱਤਰ ਜੈਕਟ ਜਿਹੀ ਪਹਿਨ ਲੈ, ਮੈਂ ਪਹਿਨੀ ਨਹੀਂ ਸੀ ਪਹਿਲਾਂ। ਮੈਂ ਕਿਹਾ ਜੀ ਪਾ ਲੈਂਦੇ ਹਾਂ। ਕਹਿੰਦੇ ਫਿਰ ਤੈਰਨਾ ਆਉਂਦਾ? ਮੈਂ ਕਿਹਾ ਤੈਰਨਾ ਤਾਂ ਸਾਰਿਆਂ ਦੇ ਨਾਲ ਹੀ ਤੈਰ ਲਾਂਗੇ ਜੇ ਕੁਝ ਹੋ ਗਿਆ ਤਾਂ, ਜੇ ਡਿੱਗ ਗਏ ਤਾਂ। ਆਹ ਪੰਛੀਆਂ ਨੇ ਰੌਣਕ ਲਾਈ। ਇੱਧਰੋਂ ਫਿਰ ਦੂਜੀ ਸਾਈਡ ਵੀਡੀਓ ਬਣਾਈ। ਤੇ ਅੱਗੇ ਜੀ ਆਹ ਲੋਕੇਸ਼ਨ ਵਿੱਚ ਪਤਾ ਨਹੀਂ ਇਹਨੂੰ ਇਹਦਾ ਨਾਮ ਮੈਨੂੰ ਪਤਾ ਨਹੀਂ ਕੀ ਕਹਿੰਦੇ ਆ ਇਹਨੂੰ, ਬੜਾ ਸੋਹਣਾ ਬਣਿਆ ਹੋਇਆ ਸੀ ਵਿੱਚ ਇਹਨਾਂ ਨੇ ਬਣਾਇਆ ਹੋਇਆ ਪਾਣੀ ਦੇ। ਤੇ ਅੱਗਿਓਂ ਫਿਰ ਇੱਥੇ ਮੈਂ ਬੈਠਾ ਮੂਹਰੇ ਆ ਕੇ, ਮੈਂ ਕਿਹਾ ਵੀ ਯਾਰ ਮੈਂ ਬਹਿਨਾ ਇੱਥੇ। ਵਾਪਸ ਆ ਰਹੇ ਸੀ ਹੁਣ ਅਸੀਂ, ਤੇ ਇੱਥੇ ਨਾ ਕਿਸੇ ਦਾ ਪੈਰ ਮਿੱਧਤਾ ਸੀ ਉਹਨੇ ਬੰਦੇ ਦਾ, ਤੇ ਉਹ ਬੰਦਾ ਥੋੜ੍ਹਾ ਜਿਹਾ ਗੁੱਸੇ ਜਿਹੇ ਵਾਲਾ ਸੀਗਾ, ਪਰ ਮੈਂ ਕਿਹਾ ਵੀ ਨਹੀਂ ਯਾਰ ਐਵੇਂ, ਮੈਂ ਕਿਹਾ ਉਹਨੂੰ ਕੁਝ ਕਹੇ ਨਾ ਨਾਲ ਦੇ ਨੂੰ, ਮੈਂ ਕਿਹਾ ਐਵੇਂ ਇੱਥੇ ਨਾ ਉਹ ਗਲਤ ਹੋ ਜਾਂਦਾ ਬੰਦਾ, ਲੜਾਈ ਝਗੜਾ ਹੋ ਜਾਂਦਾ। ਮੈਂ ਹੀ ਕਿਹਾ ਉਹਨੂੰ ਸੌਰੀ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਮੁੰਡਾ ਮੇਰੀ ਵੀਡੀਓ ਬਣਾ ਰਿਹਾ ਸੀ। ਇੱਥੇ ਦੁਬਾਰਾ ਆਏ ਅਸੀਂ ਤੇ ਇਹ ਫਿਰ ਸੋਹਣੀ ਲੋਕੇਸ਼ਨ, ਮੈਂ ਕਿਹਾ ਜੀ ਆ ਜਾ, ਆਪਾਂ ਜਾਂਦੇ ਹੋਏ ਥੋੜ੍ਹਾ ਜਿਹਾ ਆਪਣੇ ਆਪ ਨੂੰ ਅੰਦਰ ਲੈ ਲਈਏ ਵੀਡੀਓ ਦੇ। ਆਹ ਬੱਸ 'ਚ ਅਸੀਂ ਆਏ ਸੀ ਬੜੀ ਭਰ ਕੇ, ਬੜਾ ਹੱਸੇ ਅਸੀਂ, ਲੱਦੀ ਗਏ ਅੱਗਿਓਂ ਪਿੱਛੋਂ। ਮੈਂ ਕਿਹਾ ਵੀ ਕਮਾਲ ਕਰਤੀ ਯਾਰ ਤੁਸੀਂ, ਮਾੜਾ ਮੋਟਾ ਤਰਸ ਖਾਓ ਸਾਡੇ 'ਤੇ। ਇਹ ਫਿਰ ਚਰਚ ਗੇਟ ਆ ਗਏ ਜੀ ਅਸੀਂ ਦੁਬਾਰਾ। ਇੱਥੇ ਕੁਝ ਖਾਧਾ ਪੀਤਾ ਅਸੀਂ ਤੇ ਥੋੜ੍ਹਾ ਜਿਹਾ ਵੇਖਿਆ ਇੱਧਰ ਉੱਧਰ ਕਿੱਦਾਂ ਦਾ ਮਾਹੌਲ ਆ। ਫਿਰ ਦੁਬਾਰਾ ਟ੍ਰੇਨ ਸਟੇਸ਼ਨ 'ਤੇ ਆਏ ਅਸੀਂ ਇੱਥੇ ਤੇ ਟ੍ਰੇਨ ਲਈ ਇੱਥੋਂ ਅਸੀਂ। ਇੱਥੋਂ ਵਾਪਸ ਪਹੁੰਚੇ ਅਸੀਂ ਮਰੀਨ ਲਾਈਨ। ਮਰੀਨ ਲਾਈਨ ਆਹ ਜਿਹੜਾ ਆਪਾਂ ਫਿਲਮਾਂ 'ਚ ਵੇਖਦੇ ਹੁੰਦੇ ਨਾ ਪਿਆਰਾ ਮਾਹੌਲ, ਐਂ ਦੂਰੋਂ ਵੇਖਦੇ ਹਾਂ ਆਪਾਂ ਵੀ ਲੋਕ ਤੁਰੇ ਫਿਰਦੇ ਆ ਇੱਥੋਂ, ਉਹ ਆਹ ਵਾ ਇੱਥੇ। ਇੱਥੇ ਸੋਹਣਾ ਮਾਹੌਲ ਲੱਗਦਾ ਵੈਸੇ, ਲੋਕੇਸ਼ਨ ਸੋਹਣੀ ਸੀ। ਮੁੰਡਾ ਕਹਿੰਦਾ ਤੁਹਾਨੂੰ ਅੱਜ ਚਾਰ ਪੰਜ ਚੀਜ਼ਾਂ ਵਿਖਾ ਹੀ ਲਿਆਉਂਦੇ ਹਾਂ। ਮੈਂ ਕਿਹਾ ਚੱਲ ਚੱਲਦੇ ਹਾਂ ਯਾਰ, ਕਿਹੜਾ ਬਾਰ ਬਾਰ ਆਇਆ ਜਾਣਾ। ਤੇ ਵੈਸੇ ਤਾਂ ਮੈਂ ਥੱਕ ਚੁੱਕਿਆ ਸੀ ਕਿਉਂਕਿ ਨੀਂਦ ਪੂਰੀ ਨਹੀਂ ਸੀ ਹੋਈ ਤੇ ਥਕਾਵਟ ਹੋ ਜਾਂਦੀ ਹੈ ਨਾ ਆਪਾਂ ਨੂੰ, ਤੇ ਜਦੋਂ ਥਕਾਵਟ ਹੋ ਜੇ ਫਿਰ ਇੰਜੋਏ ਨਹੀਂ ਹੁੰਦਾ, ਫਿਰ ਤਾਂ ਬਸ ਵੇਖੋ ਤੇ ਗਾਂਹ ਲੰਘੋ। ਇਹ ਅਸੀਂ ਲਈ ਜੀ ਇੱਥੋਂ ਕਾਰ ਤੇ ਇਹਦੇ 'ਚ ਬੈਠ ਕੇ ਅਸੀਂ ਵਧੇ ਅੱਗੇ ਨੂੰ। ਇੱਥੋਂ ਅਸੀਂ ਫਿਰ ਹੌਲੀ ਹੌਲੀ ਲੋਕੇਸ਼ਨ ਨੂੰ ਸੋਹਣਾ ਵੇਖਦੇ ਹੋਏ ਆ, ਮੈਂ ਕਿਹਾ ਚਲੋ ਤੁਹਾਨੂੰ ਵਿਖਾ ਦਈਏ ਵੀ ਬਿਲਕੁਲ ਬਾਹਰ ਵਰਗਾ ਮਾਹੌਲ ਆ, ਇੱਦਾਂ ਨਹੀਂ ਹੈਗਾ। ਇੱਥੋਂ ਪਹੁੰਚ ਗਏ ਸੀ ਜੂਹੂ ਚੌਪਾਟੀ ਤੇ ਇੱਥੇ ਲੋਕ ਤੁਰੇ ਫਿਰਦੇ ਆ ਜੀ, ਬੱਚੇ ਇੰਜੋਏ ਕਰਦੇ ਪਏ ਆ, ਪੰਛੀ ਉੱਡਦੇ ਪਏ ਆ ਤੇ ਲੋਕ ਰੰਗ ਭਰਦੇ ਆ ਜ਼ਿੰਦਗੀ 'ਚ। ਮੈਂ ਵੇਖਿਆ ਕੁਝ ਖਾਸ ਹੁੰਦਾ ਨਹੀਂ ਜ਼ਿੰਦਗੀ 'ਚ, ਮੈਂ ਜੋ ਫੀਲ ਕੀਤਾ ਹੋਇਆ ਤੁਹਾਨੂੰ ਰੰਗ ਭਰ ਕੇ ਰੱਖਣਾ ਪੈਣਾ ਜੇ ਤੁਸੀਂ ਜ਼ਿੰਦਗੀ ਨੂੰ ਫੁੱਲੀ ਇੰਜੋਏ ਕਰਨਾ ਚਾਹੁੰਦੇ ਹੋ। ਇੱਥੇ ਜਿਹੜੀ ਮੈਨੂੰ ਗਲਤ ਗੱਲ ਲੱਗੀ, ਇੱਥੇ ਗੰਦਗੀ ਸੀਗੀ ਤੇ ਇੱਦਾਂ ਪਾਣੀ ਦੇ ਜਿਵੇਂ ਲਹਿਰਾਂ ਸੀਗੀਆਂ, ਉੱਥੇ ਕਾਲਾ ਕਾਲਾ ਹੋਇਆ ਪਿਆ ਸੀ ਜਿਵੇਂ ਛੱਪੜ ਦਾ ਪਾਣੀ ਹੁੰਦਾ। ਤਾਂ ਸਫਾਈ ਚਾਹੀਦੀ ਹੈ ਜੀ। ਸੋ ਇੱਥੇ ਅੱਗੇ ਆਉਂਦਾ ਹੋਇਆ ਜੀ ਬਲੌਗ ਪੂਰਾ ਹੁੰਦਾ। Thank you ਤੁਹਾਡਾ ਸਾਰਿਆਂ ਦਾ ਹੁਣ ਤੱਕ ਵੇਖਣ ਲਈ।